ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਚਾਰ ਪੰਜ ਦਿਨਾਂ ਦੀ, ਯਾਨੀ ਕਿ ਲੋਹੜੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ ਜੀ ਮੀਂਹ ਵਾਲਾ, ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨੌ ਜਨਵਰੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਾਢੇ ਦਸ ਵੱਜਣ ਜਾ ਰਹੇ ਆ। ਧੁੰਦ ਦੀ ਗੱਲ ਕਰੀਏ ਜੀ, ਅੱਜ ਤੜਕੇ ਸਵੇਰੇ ਪੰਜਾਬ ਦੇ ਕਹਿ ਲਈਏ ਮਾਲਵਾ ਖੇਤਰ, ਮਾਝਾ, ਦੁਆਬਾ, ਪੁਆਧ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਕਾਫੀ ਸੰਘਣੇ ਤੌਰ 'ਤੇ ਬਣੀ ਹੋਈ ਸੀ ਅਤੇ ਇਸ ਵੇਲੇ ਵੀ ਜਿਹੜੀ ਆ ਧੁੰਦ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਜਾਰੀ ਹੈ। ਸੋ ਕਿਹੜੇ ਜ਼ਿਲ੍ਹੇ ਆ ਜੀ? ਲੁਧਿਆਣਾ, ਪਟਿਆਲਾ, ਡੇਹਲੋਂ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਕਾਫੀ ਸੰਘਣੀ ਆ ਇਸ ਵੇਲੇ। ਅਤੇ ਦੂਜੇ ਪਾਸੇ ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਹੈ। ਦੁਆਬਾ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਗੁਰਦਾਸਪੁਰ ਔਰ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਧੁੰਦ ਬਣੀ ਹੋਈ ਹੈ। ਅਤੇ ਇਹ ਤੁਸੀਂ ਦੇਖ ਹੀ ਸਕਦੇ ਆ ਕਿ ਧੁੰਦ ਇੱਕ ਪੱਟੀ ਦੀ ਤਰ੍ਹਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਰਕਰਾਰ ਹੈ। ਯੂਪੀ, ਬਿਹਾਰ ਦੇ ਵਿੱਚ ਧੁੰਦ ਤੋਂ ਰਾਹਤ ਹੈ, ਹਾਲਾਂਕਿ ਇਹਨਾਂ ਸੂਬਿਆਂ ਦੇ ਵਿੱਚ ਧੁੰਦ ਕਾਫੀ ਵੱਡੇ ਲੈਵਲ 'ਤੇ, ਗਰਾਊਂਡ ਲੈਵਲ 'ਤੇ ਵੇਖੀ ਜਾਂਦੀ ਹੈ, ਪਰ ਅੱਜ ਧੁੰਦ ਇਹਨਾਂ ਖੇਤਰਾਂ ਦੇ ਵਿੱਚ ਨਾ ਮਾਤਰ ਹੀ ਹੈ। ਪੰਜਾਬ ਔਰ ਹਰਿਆਣਾ ਅਤੇ ਦਿੱਲੀ ਦੇ ਨਾਲ ਲੱਗਦੇ ਗੁਰੂਗ੍ਰਾਮ ਦੇ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਬਣੀ ਹੋਈ ਹੈ, ਜਿਹੜੀ ਕਿ ਆਉਂਦੇ ਅਨੁਮਾਨ ਦੇ ਮੁਤਾਬਕ ਦੋ ਤਿੰਨ ਘੰਟਿਆਂ ਤੱਕ ਸਾਫ਼ ਹੋ ਜਾਏਗੀ। ਅਤੇ ਧੁੱਪ ਜਿਵੇਂ ਕੱਲ੍ਹ ਦਰਸ਼ਨ ਹੋਏ ਸੀ ਧੁੱਪ ਦੇ ਸੂਰਜ ਦੇ, ਉਸੇ ਤਰ੍ਹਾਂ ਅੱਜ ਵੀ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ। ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਸਿਸਟਮ ਲੱਗਣ ਨੂੰ ਤਿਆਰ ਹੈ ਦਸ ਅਤੇ ਗਿਆਰਾਂ ਵਾਲਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦੇ ਚੁੱਕੇ ਹਾਂ ਕਿ ਦਸ ਵਾਲਾ ਜਿਹੜਾ ਸਿਸਟਮ ਹੋਏਗਾ ਉਹ ਗਿਆਰਾਂ ਤਰੀਕ ਦੀ ਸਵੇਰ ਤੋਂ ਜਾਂ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਸਰਗਰਮ ਹੋਵੇਗਾ। ਦਸ ਤਰੀਕ ਨੂੰ ਇਹ ਸਿਸਟਮ ਰਾਜਸਥਾਨ ਦੇ ਵਿੱਚੋਂ ਸ਼ੁਰੂ ਹੋਣਾ ਅਤੇ ਰਾਜਸਥਾਨ ਅਤੇ ਹਰਿਆਣਾ ਦੇ ਬਹੁਤੇ ਖੇਤਰਾਂ ਨੂੰ ਕਵਰ ਕਰਦਾ ਹੋਇਆ ਗਿਆਰਾਂ ਤਰੀਕ ਨੂੰ ਪੰਜਾਬ ਵੱਲ ਕੂਚ ਕਰੇਗਾ। ਪੰਜਾਬ ਦੇ ਦੁਆਬਾ ਖੇਤਰ, ਮਾਝਾ ਕਹਿ ਲਈਏ ਕਿ ਗੁਰਦਾਸਪੁਰ ਔਰ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਚੜ੍ਹਦੇ ਵੱਲ ਦੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਮਾਲਵੇ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਆਸਾਰ ਨੇ, ਖਾਸ ਕਰ ਪੱਛਮੀ ਮਾਲਵੇ ਦੇ ਜ਼ਿਲ੍ਹਿਆਂ ਨੂੰ ਛੱਡ ਕੇ। ਅਤੇ ਜਿਹੜੇ ਕੇਂਦਰੀ ਮਾਲਵਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਆਸਾਰ ਹੈਗੇ ਨੇ ਕਿ ਹਲਕੇ ਦਰਮਿਆਨੇ ਇਹ ਸਿਸਟਮ ਹੈ ਜਿਹੜਾ ਮੀਂਹ ਦਰਜ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ ਔਰ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਹਲਕੀ ਤੋਂ ਲੈ ਕੇ ਦਰਮਿਆਨੇ ਤੌਰ 'ਤੇ ਬਰਫ਼ਬਾਰੀ ਦੇ ਸਕਦਾ। ਅਤੇ ਪੰਜਾਬ ਦੇ ਵਿੱਚ ਕਹਿ ਲਈਏ, ਹਰਿਆਣਾ ਦੇ ਵਿੱਚ ਕਹਿ ਲਈਏ, ਲਿਮਟਿਡ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਦਸ ਤਰੀਕ ਨੂੰ ਹੋ ਜਾਵੇ, ਗਿਆਰਾਂ ਨੂੰ ਹੋ ਜਾਵੇ, ਇਹ ਕੁਦਰਤ ਦੇ ਹੱਥ ਵੱਸ ਹੈ। ਅਤੇ ਦੋ ਦਿਨਾਂ ਦੇ ਦਰਮਿਆਨ ਇਹ ਸਿਸਟਮ ਐਕਟੀਵੇਟ ਰਹਿਣਾ ਜੀ ਦਸ ਅਤੇ ਗਿਆਰਾਂ ਤਰੀਕ ਨੂੰ। ਉਸ ਤੋਂ ਬਾਅਦ ਬਾਰਾਂ ਅਤੇ ਤੇਰਾਂ ਅਤੇ ਚੌਦਾਂ ਇਹ ਜਿਹੜੇ ਦਿਨ ਹੋਣਗੇ ਧੁੰਦ ਵਾਲੇ ਹੋਣਗੇ। ਜ਼ਬਰਦਸਤ ਠੰਡ ਜਿਹੜੀ ਇਹਨਾਂ ਦਿਨਾਂ ਦੇ ਦਰਮਿਆਨ ਪਏਗੀ। ਹਾਲਾਂਕਿ ਧੁੱਪ ਲੱਗਣ ਦੇ ਵੀ ਆਸਾਰ ਰਹਿਣਗੇ, ਪਰ ਧੁੰਦ ਬਹੁਤੇ ਵੱਡੇ ਲੈਵਲ 'ਤੇ ਜਿਹੜੀ ਆ ਦਰਜ ਹੋਵੇਗੀ ਅਤੇ ਸੀਤ ਲਹਿਰ ਜਿਹੜੀ ਆ ਉਸੇ ਤਰ੍ਹਾਂ ਚੱਲਦੀ ਰਹਿਣੀ ਆ। ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਆ, ਕੋਲਡ ਡੇ ਉਸੇ ਤਰ੍ਹਾਂ ਦਰਜ ਹੁੰਦੇ ਰਹਿਣਗੇ। ਅੱਜ ਵੀ ਸੀਤ ਲਹਿਰ ਉਸੇ ਤਰ੍ਹਾਂ ਬਰਕਰਾਰ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਠੰਡ ਉਸੇ ਤਰ੍ਹਾਂ ਬਰਕਰਾਰ ਰਹੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।